ਪਿਛਲੇ ਕਈ ਦਿਨਾਂ ਤੋਂ ਤੁਸੀਂ ਖਬਰਾਂ 'ਚ ਵੇਖ ਹੀ ਰਹੇ ਹੋਵੋਗੇ ਕਿ ਅਮਰੀਕਾ ਦੇ ਫਲੋਰੀਡਾ 'ਚ ਹੋਇਆ ਟਰੱਕ ਹਾਦਸਾ ਕਿੰਨਾ ਵੱਡਾ ਸਦਮਾ ਬਣ ਗਿਆ। ਇਸ ਹਾਦਸੇ 'ਚ ਤਿੰਨ ਅਮਰੀਕੀ ਨਾਗਰਿਕਾਂ ਦੀ ਮੌਤ ਹੋ ਗਈ ਸੀ ਤੇ ਹੁਣ ਪੰਜਾਬੀ ਸਿੱਖ ਨੌਜਵਾਨ ਜੋ ਕਿ ਉਸ ਸਮੇਂ ਟਰੱਕ ਨੂੰ ਚਲਾ ਰਿਹਾ ਸੀ, ਹਰਜਿੰਦਰ ਸਿੰਘ, ਪੰਤਾਲੀ ਸਾਲ ਦੀ ਸਖਤ ਸਜ਼ਾ ਦਾ ਸਾਹਮਣਾ ਕਰ ਰਿਹਾ ਹੈ। ਅੱਜ ਗੁਰਪਤਵੰਤ ਸਿੰਘ ਪੰਨੂ ਨੇ ਹਰਜਿੰਦਰ ਬਾਰੇ ਇੱਕ ਵੱਡਾ ਐਲਾਨ ਕੀਤਾ, ਜਿਸ ਨਾਲ ਲੋਕਾਂ ਵਿੱਚ ਕਾਫੀ ਉਮੀਦ ਜਾਗੀ ਹੈ। ਤੁਹਾਨੂੰ ਦੱਸ ਦਈਏ ਕਿ ਗੁਰਪਤਵੰਤ ਸਿੰਘ ਪੰਨੂ ਇਸ ਵੇਲੇ ਹਰਜਿੰਦਰ ਸਿੰਘ ਦੀ ਤਰਫੋਂ ਕੇਸ ਲੜ ਰਿਹਾ ਹੈ ਤੇ ਹਰਜਿੰਦਰ ਸਿੰਘ ਦਾ ਵਕੀਲ ਹੈ। ਉਹਨਾਂ ਨੇ ਕਿਹਾ ਕਿ ਜੇਕਰ ਇਹ ਕੇਸ ਸਿਰਫ ਹਾਦਸਾ ਹੀ ਸਾਬਤ ਹੋ ਗਿਆ, ਯਾਨੀ ਕਿ ਇਸ ਨੂੰ ਕਤਲ ਦੀ ਰੰਗਤ ਨਾ ਦਿੱਤੀ ਜਾਏ, ਤਾਂ ਇਹ ਹਰਜਿੰਦਰ ਲਈ ਬਹੁਤ ਜ਼ਿਆਦਾ ਵੱਡੀ ਰਾਹਤ ਹੋਵੇਗੀ। ਹਰਜਿੰਦਰ ਦੀ ਪੰਤਾਲੀ ਸਾਲ ਦੀ ਸਜ਼ਾ ਘਟ ਕੇ ਸਿਰਫ ਪੰਜ ਸਾਲ ਹੀ ਰਹਿ ਸਕਦੀ ਹੈ। ਇਸ ਦਾ ਮਤਲਬ ਹੈ ਕਿ ਚਾਲੀ ਸਾਲ ਦੀ ਸਜ਼ਾ ਮਾਫ ਹੋ ਸਕਦੀ ਹੈ, ਜੋ ਕਿ ਹਰਜਿੰਦਰ ਤੇ ਉਸਦੇ ਪਰਿਵਾਰ ਲਈ ਵੱਡੀ ਰਾਹਤ ਹੋਵੇਗੀ। ਪਰ ਦੂਜੇ ਪਾਸੇ ਅਮਰੀਕੀ ਪੁਲਿਸ ਤੇ ਲੋਕ ਹਰਜਿੰਦਰ ਲਈ ਸਖਤ ਸਜ਼ਾ ਦੀ ਮੰਗ ਕਰ ਰਹੇ ਹਨ। ਇਸ ਦੇ ਨਾਲ ਹੀ ਹਰਜਿੰਦਰ ਖਿਲਾਫ ਕਈ ਸਬੂਤ ਵੀ ਸੋਸ਼ਲ ਮੀਡੀਆ ਤੇ ਵਾਇਰਲ ਕੀਤੇ ਜਾ ਰਹੇ ਹਨ, ਜਿਵੇਂ ਕਿ ਉਸ ਨੂੰ ਡਰਾਈਵਿੰਗ ਸਾਈਨ ਬਾਰੇ ਨਹੀਂ ਪਤਾ, ਉਹ ਡਰਾਈਵਿੰਗ ਟੈਸਟ 'ਚ ਫੇਲ ਹੋਇਆ ਸੀ ਤੇ ਅੰਗਰੇਜ਼ੀ ਦੇ ਵਿੱਚ ਵੀ ਉਸ ਦਾ ਬਹੁਤ ਜ਼ਿਆਦਾ ਹੱਥ ਤੰਗ ਹੈ। ਇਸ ਤਰ੍ਹਾਂ ਦੀਆਂ ਵੀਡੀਓ ਜਿਹੜੀਆਂ ਵਾਇਰਲ ਹੋ ਰਹੀਆਂ ਨੇ, ਉਹ ਪੰਜਾਬੀਆਂ ਲਈ ਤੇ ਹਰਜਿੰਦਰ ਲਈ ਚਿੰਤਾ ਦਾ ਵਿਸ਼ਾ ਬਣ ਰਹੀਆਂ ਨੇ। ਹੁਣ ਸਵਾਲ ਇਹ ਹੈ ਕਿ ਹਰਜਿੰਦਰ ਨੂੰ ਇਨਸਾਫ ਮਿਲੇਗਾ ਜਾਂ ਉਸ ਨੂੰ ਸਖਤ ਸਜ਼ਾ ਭੁਗਤਣੀ ਪਵੇਗੀ? ਆਓ ਤੁਹਾਨੂੰ ਦਿਖਾਉਂਦੇ ਹਾਂ ਹਰਜਿੰਦਰ ਦੀ ਇੱਕ ਮਹੀਨਾ ਪੁਰਾਣੀ ਉਹ ਵਾਇਰਲ ਹੋਈ ਵੀਡੀਓ। ਪਰ ਵੀਡੀਓ ਦੇਖਣ ਤੋਂ ਪਹਿਲਾਂ ਜੇ ਤੁਸੀਂ ਵੀ ਹਰਜਿੰਦਰ ਲਈ ਦੁਆ ਕਰਦੇ ਹੋ ਕਿ ਉਹ ਸਖਤ ਸਜ਼ਾ ਤੋਂ ਬਚ ਸਕੇ, ਤਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਜ਼ਰੂਰ ਲਿਖਿਓ। ਜੇ ਤੁਸੀਂ ਸਾਡਾ ਚੈਨਲ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਇਸ ਵੀਡੀਓ ਨੂੰ ਆਖਰੀ ਤੱਕ ਦੇਖ ਕੇ ਇਸ ਵੀਡੀਓ ਬਾਰੇ ਤੁਹਾਡੇ ਕੀ ਵਿਚਾਰ ਨੇ, ਉਹ ਵੀ ਕਮੈਂਟ ਬਾਕਸ ਦੇ ਵਿੱਚ ਦੇਣਾ ਨਾ ਭੁੱਲਣਾ। ਧੰਨਵਾਦ।
All right, Mister Singh. So what I'm gonna do here is instead of writing it for sixty and a forty-five, I'm just gonna write it for fifty-five and a forty-five, all right? Since you said that you were starting to slow down, I'm gonna help you out, okay? It's just fifty-five and a forty-five. The fine is only twenty-five dollars.
Thank you, sir.
You have thirty days to pay it. You can pay it online, by phone, or through the mail, or you can come back and see a judge.
Okay, sir.
What would you like to do? Would you like to go to court, or would you like to just pay the fine?
Pay the fine.
Okay, yeah, you have thirty days, okay?
Okay, sir.
And then on the inspection right here, it just shows I just did a Level two walk around inspection, and I didn't find any other violations on the truck or trailer. It just shows that you got a ticket.
Okay, thank you, sir.
Let me get a couple signatures from you.
Sir, in the no my in the racket in the my first time in the already in the five year in the no ticket.
Is it your first time? No tickets?
Yeah.
Uh, I hate to be the first guy to write you a ticket, but
Uh, full name, sir?
Yes. And then this one right here is the one that you'll pay, and you have thirty days to take care of it. Give me one second, let me scan these, and I guess I have your other stuff here also.